ਛੱਤ ਲੀਕ ਹੁੰਦੀ ਹੈ ਤਾਂ ਬਾਈ ਪੈਂਦੇ ਮੀਂਹ ਦੇ ਵਿੱਚ ਹੀ ਤੁਸੀਂ ਇਲਾਜ ਕਰ ਸਕਦੇ ਹੋ, ਛੱਤ ਲੀਕ ਹੋਣ ਤੋਂ ਹਟਾ ਸਕਦੇ ਹੋ। ਹੁਣ ਜਿਵੇਂ ਮੀਂਹ ਦਾ ਮੌਸਮ ਹੈ, ਬਾਰਿਸ਼ ਦਾ ਮੌਸਮ ਹੈ, ਪੱਖਿਆਂ ਥਾਈਂ ਪਾਣੀ ਆਉਣ ਲੱਗ ਜਾਂਦਾ ਜਾਂ ਛੱਤ ਲੀਕ ਹੋ ਜਾਂਦੀ ਹੈ ਜਾਂ ਕੰਧਾਂ ਦੇ ਨਾਲ ਨਾਲ ਪਾਣੀ ਆਉਣ ਲੱਗ ਜਾਂਦਾ। ਲੈਂਟਰ ਵਾਲੀ ਆਪਾਂ ਜਿਹੜੀ ਛੱਤਾਂ ਦੀ ਗੱਲ ਕਰ ਰਹੇ ਹਾਂ, ਉੱਥੇ ਤੁਸੀਂ ਇਹ ਤਰੀਕਾ ਵਰਤ ਸਕਦੇ ਹੋ, ਤੁਹਾਡੀ ਛੱਤ ਇੱਕ ਪਰਸੈਂਟ ਨਹੀਂ ਚੋਊਗੀ। ਤੇ ਇੱਕ ਗੱਲ ਹੋਰ, ਹੁਣ ਦੇਖੋ ਵੀ ਜਿਵੇਂ ਝੜੀ ਲੱਗੀ ਹੋਈ ਹੈ, ਰੁਕਦੀ ਨਹੀਂ, ਤੁਸੀਂ ਚੱਲਦੇ ਮੀਂਹ ਦੇ ਵਿੱਚ ਹੀ ਇਹਦਾ ਇਲਾਜ ਕਰ ਸਕਦੇ ਹੋ। ਪੈਂਦੇ ਮੀਂਹ ਦੇ ਵਿੱਚ ਹੀ, ਪੈਂਦੇ ਮੀਂਹ ਦੇ ਵਿੱਚ ਹੀ ਘਰ ਦੇ ਵਿੱਚ ਹੀ ਤਿਆਰ ਕਰਕੇ ਵੀਹ ਤੀਹ ਰੁਪਏ ਦੀ ਚੀਜ਼ ਹੈ, ਤਿਆਰ ਕਰਕੇ ਤੁਸੀਂ ਆਪਣਾ ਜਿਹੜਾ ਇਹ ਇਲਾਜ ਕਰ ਸਕਦੇ ਹੋ। ਕੰਮ ਵੀ ਸਿਰਫ ਇੱਕ ਦੋ ਮਿੰਟਾਂ ਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਚੱਲਦੇ ਮੀਂਹ ਦੇ ਵਿੱਚ ਬਸ ਜਿੱਥੇ ਤੁਹਾਨੂੰ ਲੱਗਦਾ ਵੀ ਲੀਕ ਹੋ ਗਈ ਇਸ ਜਗ੍ਹਾ ਤੋਂ, ਉੱਥੇ ਇਹਨੂੰ ਪਾ ਦਿਓ। ਇੱਕ ਤੁਸੀਂ ਹੋਰ ਧਿਆਨ ਰੱਖਣਾ ਵੀ ਪਹਿਲਾਂ ਤੁਸੀਂ ਚੈੱਕ ਕਰਨਾ ਵੀ ਕਿੱਥੋਂ ਲੀਕ ਹੋਊ ਚੰਗੀ ਤਰ੍ਹਾਂ। ਤੇ ਤੁਹਾਨੂੰ ਦੱਸਾਂਗੇ ਵੀ ਇੱਕ ਕਈ ਵਾਰ ਨੂੰ ਪਤਾ ਨਹੀਂ ਲੱਗਦਾ ਵੀ ਲੀਕ ਕਿੱਥੋਂ, ਉਹ ਵੀ ਆਪਾਂ ਦੱਸਾਂਗੇ ਵੀ ਤੁਸੀਂ ਲੀਕ ਦਾ ਕਿਵੇਂ ਪਤਾ ਕਰਨਾ। ਪਹਿਲਾਂ ਜਿੱਥੋਂ ਤੁਸੀਂ ਮੰਨ ਲਓ ਤੁਹਾਨੂੰ ਇੱਥੇ ਹੈਗਾ ਜੋੜ, ਉੱਥੇ ਤੁਸੀਂ ਇੱਕ ਤਾਂ ਪੈਟਰੋਲ, ਇੱਕ ਜਿਹੜਾ ਕਾਲਾ ਤੇਲ ਹੁੰਦਾ, ਉਹਨੂੰ ਮਿਕਸ ਕਰਕੇ ਉੱਥੇ ਉਹਦੇ ਨਾਲ ਜਿਹੜਾ ਪਾਣੀ ਵਿੱਚ ਗਿਆ ਹੋਊਗਾ ਉਹ ਪਰੇ ਹਟ ਜਾਊਗਾ, ਮਤਲਬ ਨੇੜੇ ਤੇੜੇ ਵਾਲਾ ਪਾਣੀ ਪਰੇ ਹਟ ਜਾਊ। ਚੱਲਦੇ ਮੀਂਹ ਦੇ ਵਿੱਚ ਹੀ ਉੱਥੇ ਬਸ ਇਹ ਘੋਲ ਪਾ ਦਿਓ। ਤੇ ਹੁਣ ਤੁਸੀਂ ਅਸਲ ਘੋਲ ਤਿਆਰ ਕਰਨਾ। ਹੁਣ ਕਈ ਵੀਰ ਕਹਿੰਦੇ ਵੀ ਸਾਨੂੰ ਥਿਆਉਂਦਾ ਨਹੀਂ ਵੀ ਜੋੜ ਕਿੱਥੇ ਹੈ। ਇੱਕ ਤਾਂ ਜਿਹਦੇ ਲਿਫਾਫਾ ਨਹੀਂ ਪਾਇਆ ਹੁੰਦਾ ਉਹਦੀ ਜ਼ਿਆਦਾ ਦਿੱਕਤ ਆਉਂਦੀ ਹੈ ਇਹ, ਜਾਂ ਲਿਫਾਫਾ ਖਰਾਬ ਹੋ ਜਾਂਦਾ। ਇੱਕ ਤੁਸੀਂ ਹੋਰ ਕਰਨਾ ਕੰਮ, ਜਿੱਥੇ ਪੱਖੇ ਹੁੰਦੇ ਆ ਜਾਂ ਜਿੱਥੇ ਮਤਲਬ ਕਿ ਬੀਮ ਪਏ ਹੁੰਦੇ ਆ, ਉੱਥੇ ਕਈ ਵਾਰ ਕਈ ਸਰੀਆ ਉੱਪਰ ਉੱਠ ਜਾਂਦਾ। ਮਤਲਬ ਜੇਕਰ ਤੁਸੀਂ ਟਾਈਲਾਂ ਨਹੀਂ ਲਾਈਆਂ ਤੁਹਾਨੂੰ ਪਤਾ ਲੱਗ ਜਾਊਗਾ, ਜਿੱਥੇ ਬੀਮ ਹੁੰਦੇ ਨੇ ਉੱਥੋਂ ਸਰੀਆ ਉੱਪਰ, ਮਤਲਬ ਉਹਨੂੰ ਹਵਾ ਮਿਲ ਜਾਂਦੀ ਹੈ, ਫੁੱਲ ਜਾਂਦਾ ਸਰੀਆ, ਉੱਥੋਂ ਜ਼ਿਆਦਾ ਲੀਕ ਹੁੰਦਾ। ਉਦੋਂ ਥੋੜ੍ਹਾ ਮੋਟਾ ਪੱਟ ਕੇ ਫਿਰ ਸੀਮੈਂਟ ਸਮੁੰਟ ਪਾ ਕੇ ਉਹ ਚੰਗੀ ਤਰ੍ਹਾਂ ਇਲਾਜ ਕਰਨਾ ਪਊ ਉਹਦਾ। ਜੇਕਰ ਸਰੀਆ ਫੁੱਲ ਗਿਆ ਉਹਦਾ ਇਲਾਜ ਤਾਂ ਇਸ ਤਰੀਕੇ ਨਾਲ ਕਰਨਾ ਪਊਗਾ। ਤੇ ਹੁਣ ਤੁਸੀਂ ਕੀ ਕਰਨਾ, ਪੈਟਰੋਲ ਪਾ ਕੇ ਉਹਦੇ ਵਿੱਚ ਜਿਹੜੀ ਮਤਲਬ ਫੋਮ ਹੁੰਦੀ ਹੈ, ਗੁੱਦ ਕਹਿ ਦਿੰਦੇ ਆਪਾਂ ਜਾਂ ਆਪਾਂ ਥਰਮਾਕੋਲ ਕਹਿ ਦਿੰਦੇ ਇਹਨੂੰ, ਬਸ ਤੁਸੀਂ ਪੈਟਰੋਲ ਦੇ ਵਿੱਚ ਉਹਨੂੰ ਮਿਕਸ ਕਰੀ ਜਾਣਾ, ਆਪੇ ਘੁਲੀ ਜਾਊਗੀ, ਹੋਰ ਕੁਛ ਕਰਨ ਦੀ ਲੋੜ ਨਹੀਂ। ਪੈਟਰੋਲ ਦੇ ਵਿੱਚ ਥਰਮਾਕੋਲ ਨੂੰ ਬਸ ਸੱਟੀ ਚੱਲੋ, ਉਹ ਇੱਕ ਲਿਕੁਇਡ ਜਿਹਾ ਬਣੀ ਜਾਊਗਾ। ਤੇ ਇਹ ਲਿਕੁਇਡ ਬਣਾਉਣਾ ਤੁਸੀਂ ਜਿਵੇਂ ਐਂ ਲਾ ਲਓ ਵੀ ਸੌ ਡੇਢ ਸੌ ਗ੍ਰਾਮ ਪੈਟਰੋਲ ਪਾ ਲਓ, ਉਹਦੇ ਵਿੱਚ ਉਨੀ ਕੀ ਥਰਮਾਕੋਲ ਪਾਈ ਚੱਲੋ ਜਿੰਨਾ ਟਾਈਮ ਉਹ ਗਾੜ੍ਹਾ ਲਿਕੁਇਡ ਨਹੀਂ ਬਣਦਾ। ਇਹ ਲਿਕੁਇਡ ਇੰਨਾ ਜ਼ਿਆਦਾ ਮਜ਼ਬੂਤ ਬਣੂਗਾ ਵੀ ਉੱਪਰ ਚਾਹੇ ਕੁਛ ਮਰਜ਼ੀ ਕਰੀ ਚੱਲਿਓ, ਬਾਅਦ ਚੋਂ ਕੰਮ ਕਰੀ ਚੱਲਿਓ, ਚੱਲਦੇ ਮੀਂਹ 'ਚ ਲਾ ਦਿਓ ਉੱਪਰ, ਮਤਲਬ ਜਿੰਨਾ ਮਰਜ਼ੀ ਮੀਂਹ ਪਈ ਚੱਲੇ, ਕਿਧਰੇ ਨਹੀਂ ਹਲਦਾ ਹੈਗਾ ਇਹ। ਇਹਦੀ ਇੱਕ ਇਹ ਨਿਸ਼ਾਨੀ ਹੈ, ਮਤਲਬ ਪੂਰਾ ਪੱਕਾ ਕੰਮ ਹੋਊਗਾ। ਜਦੋਂ ਇਹ ਵਧੀਆ ਤਿਆਰ ਹੋ ਗਿਆ, ਵਾਹਵਾ ਸਾਰਾ ਬਣ ਗਿਆ, ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਐਡ ਕਰਾਂਗੇ। ਉਹ ਤਾਂ ਐਡ ਕਰਾਂਗੇ ਵੀ ਚੱਲਦੇ ਮੀਂਹ ਦੇ ਵਿੱਚ ਜੇਕਰ ਤੁਸੀਂ ਬੰਦ ਕਰਨਾ, ਉਹ ਤਾਂ ਐਡ ਕਰਨੀ ਪੈਂਦੀ ਹੈ। ਜੇਕਰ ਤਾਂ ਮੀਂਹ ਪੈਂਦਾ ਨਹੀਂ, ਮਤਲਬ ਮੀਂਹ ਰੁਕਿਆ ਹੋਇਆ, ਥੱਲੇ ਸੁੱਕਾ ਹੋਇਆ, ਫਿਰ ਤਾਂ ਤੁਸੀਂ ਐਂ ਸਿੱਧਾ ਲਿਕੁਇਡ ਵਰਤ ਲਿਓ। ਜੇਕਰ ਮੀਂਹ ਪੈਣ ਲੱਗ ਰਿਹਾ, ਮੀਂਹ ਪੈਂਦੇ ਦੇ ਵਿੱਚ ਤੁਸੀਂ ਵਰਤਣਾ, ਤਾਂ ਇਹਦੇ ਵਿੱਚ ਉਹੀ ਜਿਹੜਾ ਆਪਾਂ ਮੰਨ ਕਿ ਮਗਲੈਲ, ਮੱਚਾ ਮਗਲੈਲ ਹੁੰਦਾ, ਕਾਲਾ ਤੇਲ ਕਹਿ ਲੈਣਾ ਆਪਾਂ, ਉਹੀ ਐਡ ਕਰ ਲਿਓ ਥੋੜ੍ਹਾ ਜਿਹਾ ਇਹਦੇ ਵਿੱਚ। ਇਹਦਾ ਕੀ ਫਾਇਦਾ ਹੋਊਗਾ, ਇਹਦੇ ਨਾਲ ਪਾਣੀ ਨੇੜੇ ਨਹੀਂ ਲੱਗੂਗਾ। ਜਦੋਂ ਆਪਾਂ ਇਹਨੂੰ ਲਾਵਾਂਗੇ ਉਦੋਂ ਪਾਣੀ ਨੂੰ ਦੂਰ ਰੱਖੂਗਾ ਇਹ। ਬਾਅਦ ਦੇ ਵਿੱਚ ਕੋਈ ਚੱਕਰ ਨਹੀਂ, ਉੱਪਰ ਮੀਂਹ ਪਈ ਜਾਂਦਾ, ਕੁਛ ਪਈ ਜਾਂਦਾ, ਇਹਨੇ ਹੱਲਣਾ ਨਹੀਂ, ਇਹਨੇ ਉੱਥੇ ਜੰਮ ਜਾਣਾ। ਤੇ ਲਾਉਣ ਵੇਲੇ ਥੋੜ੍ਹਾ ਧਿਆਨ ਨਾਲ ਲਾਇਓ ਵੀ ਥੋੜ੍ਹਾ ਲਾਉਣਾ ਔਖਾ ਹੁੰਦਾ, ਮਤਲਬ ਕਿ ਚੰਗੀ ਤਰ੍ਹਾਂ ਜਿਹੜੀ ਤੇੜ ਹੋਊਗੀ ਤੇੜ ਨੂੰ ਚੰਗੀ ਤਰ੍ਹਾਂ ਭਰਿਓ। ਬਸ ਕੇਰਾਂ ਉੱਪਰ ਲੱਗ ਗਿਆ ਫੇਰ ਨਹੀਂ ਇਹਦੇ ਵਿੱਚ ਪਾਣੀ ਜਾਂਦਾ। ਜ਼ਿਆਦਾ ਔਖਾ ਬਸ ਉਹੀ ਹੁੰਦਾ ਜਿਹੜਾ ਪੱਖਿਆਂ ਥਾਈਂ ਪਾਣੀ ਆ ਜਾਂਦਾ ਵੀ ਉਹ ਆਪਾਂ ਨੂੰ ਥਿਆਉਂਦਾ ਨਹੀਂ, ਉਹਨੂੰ ਭਾਲ ਲਿਓ। ਉਹ ਜ਼ਿਆਦਾ ਜਿੱਥੇ ਮਤਲਬ ਕਿ ਬੀਮ ਹੁੰਦੇ ਆ ਉੱਥੇ ਹੀ ਹੁੰਦਾ ਜ਼ਿਆਦਾ, ਸਰੀਆ ਉੱਪਰ ਉੱਠਿਆ ਹੁੰਦਾ, ਉੱਥੇ ਹੀ ਗੌਰ ਕਰ ਲਿਓ, ਉੱਥੇ ਹੀ ਮਿਲੂਗਾ ਆਪਾਂ ਨੂੰ। ਤੇ ਬਸ ਜਾਂ ਕੋਈ ਤੇੜ ਤੋੜ ਹੁੰਦੀ ਆ ਉੱਥੇ ਤੇੜ ਭਰ ਦਿਓ, ਕੰਧਾਂ ਨਾਲ ਹੁੰਦੀ ਤੇੜ ਜ਼ਿਆਦਾ ਜਾਂ ਤਾਂ ਜਾਂ ਕਿਸੇ ਮੰਨ ਕੇ ਟੈਂਕੀ ਟੂੰਕੀ ਕੋਲੇ ਹੁੰਦੀ।